ਇਹ ਪਿੰਡ ਦਾ ਮੇਨ ਗੁਰਦੁਆਰਾ ਸਾਹਿਬ ਆ। ਇੱਥੋਂ ਆਪਾਂ ਮੱਥਾ ਟੇਕ ਕੇ ਵੀਡੀਓ ਦੀ ਕੀਤੀ ਸ਼ੁਰੂਆਤ। ਲਓ ਜੀ, ਹੁਣ ਆਪਾਂ ਆ ਗਏ ਪਿੰਡ ਦੀ ਸੱਥ 'ਚ। ਇੱਥੇ ਆਪਣੇ ਬਜ਼ੁਰਗ ਵੀਰ ਭਰਾ ਐਨ ਰੌਣਕਾਂ ਲਾਈ ਬੈਠੇ ਆ।
ਤੇ ਛਿੱਕੀ ਕਿੱਧਰ ਸੁੱਟਦਾ ਲੈ ਕੀ?
ਅੱਜ ਆਪਾਂ ਖੜ੍ਹੇ ਹਾਂ ਪਿੰਡ ਜੈ ਸਿੰਘ ਦੇ ਵਿੱਚ, ਜ਼ਿਲ੍ਹਾ ਬਠਿੰਡਾ, ਜਿੱਥੇ ਆਪਾਂ ਤੁਹਾਨੂੰ ਇੱਕ ਬਾਈ ਦੀ ਹਵੇਲੀ ਦਿਖਾਵਾਂਗੇ। ਮਿਊਜ਼ੀਅਮ ਬਣਿਆ ਹੋਇਆ ਹੈਗਾ, ਕਾਫੀ ਪੁਰਾਣੀਆਂ ਚੀਜ਼ਾਂ ਰੱਖੀ ਬੈਠੇ, ਪੰਜਾਬੀ ਵਿਰਸੇ ਨਾਲ ਸੰਬੰਧਿਤ ਤੇ ਪੁਰਾਣੀ ਜਿਹੜੀ ਆਪਣੀ ਸੱਭਿਅਤਾ ਸੀਗੀ ਉਹਦੇ ਨਾਲ ਸੰਬੰਧਿਤ, ਤੇ ਹੋਰ ਕਾਫੀ ਪੁਰਾਣੀਆਂ ਚੀਜ਼ਾਂ, ਜਿਵੇਂ ਮੁਗਲਾਂ ਵੇਲੇ ਦੀਆਂ ਚੀਜ਼ਾਂ, ਕਾਫੀ ਪੁਰਾਣਾ ਸਮਾਨ ਪਿਆ, ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤੇ ਇਹ ਬਾਈ ਦੀ ਹਵੇਲੀ ਆ ਸਾਹਮਣੇ, ਹਵੇਲੀ ਉਮਰਾਓ। ਤੇ ਹਵੇਲੀ ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਬਣੀ ਹੋਈ ਆ। ਤੇ ਬਾਈ ਪ੍ਰੋਫੈਸਰ ਆ ਗਏ, ਇਹਨਾਂ ਨੇ ਜਿਹੜੀ ਸਾਰੀ ਆਪਣੀ ਜਮ੍ਹਾਂ ਪੂੰਜੀ ਸੀਗੀ ਇਸ ਆਪਣੇ ਸ਼ੌਂਕ ਤੇ ਲਾਤੀ। ਆਪਾਂ ਤੁਹਾਨੂੰ ਹਵੇਲੀ ਵੀ ਦਿਖਾਉਣੀ ਆ ਮਾੜੀ ਜਿਹੀ। ਇਹ ਆ ਹਵੇਲੀ ਉਮਰਾਓ। ਇੱਧਰ ਇਹਨਾਂ ਦਾ ਬੋਰਡ ਲੱਗਿਆ, ਪ੍ਰੋਫੈਸਰ ਹਰਦਰਸ਼ਨ ਸਿੰਘ ਸੋਹਲ ਆ ਜੀ ਇਹਨਾਂ ਦਾ ਨਾਂ। ਮਹਾਰਾਜਾ ਰਣਜੀਤ ਸਿੰਘ ਪੰਜਾਬੀ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਇਹ ਪ੍ਰੋਫੈਸਰ ਲੱਗੇ ਹੋਏ ਹੈਗੇ। ਤੇ ਇਹ ਇਹਨਾਂ ਦੀ ਹਵੇਲੀ ਆ। ਤੇ ਹਵੇਲੀ ਦੇਖੋ ਕਿੱਡੀ ਸੋਹਣੀ ਆ, ਛੋਟੀਆਂ ਇੱਟਾਂ ਦੀ ਬਣੀ ਹੋਈ ਆ। ਬਾਕੀ ਆਪਾਂ ਅੰਦਰ ਵੀ ਚੱਲਦੇ ਹਾਂ, ਅੰਦਰੋਂ ਦਿਖਾਉਣੇ ਆ ਤੁਹਾਨੂੰ ਕਿ ਵੀ ਕੀ ਬਾਈ ਕੀ ਕੁਛ ਰੱਖੀ ਬੈਠੇ ਆ ਪੁਰਾਣੀਆਂ ਚੀਜ਼ਾਂ।
ਜੁਗਨੀ ਕਈ ਤਰ੍ਹਾਂ ਹੁੰਦੀ ਆ, ਵੀ ਜੁਗਨੀ।
ਇਹ ਕੰਠਾ ਜੁਗਨੀ ਹੈ। ਠੀਕ ਹੈ ਜੀ। ਤੇ ਜਿਹੜੀਆਂ ਪੇਂਟਿੰਗਾਂ ਅੰਕਲ ਜੀ ਇਹ?
ਹਾਂ, ਇਹ ਮੇਰੀਆਂ ਆਪਦੀਆਂ ਬਣਾਈਆਂ।
ਆਹ ਕੀ ਆ ਗਈ ਆਪਣੀ? ਮੂਹਲੀ?
ਮੂਹਲੀ ਹੈ, ਮੂਹਲੀ।
ਇਹ ਰਗੜਨ ਵਾਲਾ ਹੀ ਇਹ?
ਇਹ ਉਖਲੀ ਹੈ। ਉਹ ਕਹਿੰਦਾ ਨਾ, ਉਖਲੀ ਸਿਰ ਦਿੱਤੇ ਤਾਂ ਮੂਹਲੀਆਂ ਦਾ ਕੀ ਡਰ।
ਅੱਛਾ, ਅੱਛਾ, ਠੀਕ ਹੈ ਜੀ, ਉਹ ਇੱਥੋਂ ਬਣੀ ਹੈ ਕਹਾਵਤ ਜੀ।
ਇਹ ਉਖਲੀ ਪਹਿਲਾਂ ਇੱਥੇ ਜ਼ਮੀਨ 'ਚ ਪੱਟੀ ਹੁੰਦੀ ਸੀ ਪਹਿਲਾਂ, ਫਿਰ ਆਹ ਮੂਹਲੀ ਹੁੰਦੇ ਸੀ।
ਠੀਕ ਹੈ ਜੀ।
ਇਹਦੇ ਨਾਲ ਲੇਡੀਜ਼ ਬੱਕਲੀਆਂ ਕੁੱਟਦੀਆਂ ਸੀ ਪਸ਼ੂਆਂ ਵਾਸਤੇ, ਛੋਲੇ।
ਪਸ਼ੂਆਂ ਵਾਸਤੇ ਬੱਕਲੀਆਂ।
ਛੋਲਿਆਂ ਦੀਆਂ।
ਠੀਕ ਹੈ ਜੀ, ਠੀਕ ਹੈ।
ਜਾਂ ਘਾਟ ਕੁੱਟਦੀਆਂ ਜੌਆਂ ਦੀ, ਦਲੀਆ ਬਣਾਉਣ ਵਾਸਤੇ ਕਣਕ ਕੁੱਟਦੀਆਂ, ਛੁਲਕਦੀਆਂ।
ਠੀਕ ਹੈ ਜੀ। ਤੇ ਆਹ ਕੀ ਚੀਜ਼ ਹੈ ਜੀ ਆਪਣੀ?
ਇਹ ਪੁਰਾਣੇ ਘਰਾਂ ਨੂੰ ਸਜਾਵਟ ਵਾਸਤੇ ਚੀਜ਼ਾਂ ਹੁੰਦੀਆਂ ਸੀਗੀਆਂ, ਗੁਲਦਸਤੇ, ਫੁੱਲਦਾਨ।
ਜਿਵੇਂ ਆਹ ਚਰਖਾ ਦੇਖੋ ਤੁਸੀਂ, ਆਹ ਚਰਖਾ ਹੁਣ ਬੱਚਿਆਂ ਨੂੰ ਅੱਜ ਕੱਲ੍ਹ ਨੂੰ ਪਤਾ ਹੀ ਨਹੀਂ ਚਰਖਾ ਹੁੰਦਾ ਹੈ।
ਚਰਖੇ ਬਾਰੇ ਨਹੀਂ ਪਤਾ ਹੋਣਾ ਜੀ, ਹੈ ਨਾ?
ਹਾਂ, ਪੂਣੀਆਂ, ਗਲੋਟਾ, ਤਕਲਾ, ਮਾਲ, ਉਹ ਕੱਤਣੀ ਹੁੰਦੀ ਸੀ, ਕੱਤਣੀ, ਪੀੜਾ, ਪੀੜੀ ਹੈ।
ਹੂੰ ਹੂੰ ਹੂੰ।
ਤਾਂ ਇਸ ਤਰ੍ਹਾਂ ਆਹ ਪੁਰਾਣੇ ਚਰਖੇ ਹੈ। ਉਹ ਦੇਖੋ ਘਰੁੰਡੀ ਹੈ ਉਹ, ਉਹ ਸਫਰੀ ਚਰਖਾ ਕਹਿੰਦੇ ਉਹਨੂੰ, ਸਫ਼ਰ 'ਚ ਲੈ ਜਾਂਦੇ ਸੀ।
ਤੇ ਉਹ ਸਾਹਮਣੇ ਵਾਲਾ ਜੀ,
ਹਾਂ, ਊਰੀ ਹੈ, ਟੇਰਨ ਹੈ, ਹੈ ਨਾ। ਤਾਂ ਤਾਣੀ ਦਾ ਸਮਾਨ ਹੈ, ਕੁੱਚ, ਉਹਨੂੰ ਬੁਰਸ਼ ਹੈ ਜਿਹੜਾ, ਉਹਨੂੰ ਕੁੱਚ ਕਹਿੰਦੇ ਆ। ਉਹ ਵੇਲਣੀ ਹੈ ਜਿਹਦੇ ਨਾਲ ਵੜੇਵੇਂ ਅੱਡ ਹੁੰਦੇ ਸੀ, ਰੂੰ ਅੱਡ ਹੋ ਜਾਂਦੀ ਸੀ। ਆਹ ਬੋਟੇ ਪੇਪਰ ਮੈਸ਼ੀ ਦੇ ਬਣਦੇ ਸੀ।
ਉਹ ਗੋਲ ਜਿਹਾ ਉਹਨੂੰ ਕੀ ਕਹਿੰਦੇ ਜਿਹੜਾ ਉਹ ਸਾਹਮਣੇ ਜਿੱਥੇ ਉਹ ਘੁੰਮਣ ਵਾਲਾ ਉਹ ਸਾਹਮਣੇ ਲੱਗਿਆ ਹੋਇਆ, ਉਰੀ ਕਹਿੰਦੇ ਜੀ ਉਹਨੂੰ?
ਉਹ ਊਰੀ, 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 ਹਾਂ।
ਠੀਕ ਹੈ ਜੀ, ਠੀਕ ਹੈ।
ਆਹ ਬੋਟੇ ਆ ਉਹ ਦੇਖਿਓ ਜਿਹੜੇ ਰੰਗ ਬਰੰਗੇ ਪਏ ਆ ਨਾ, ਅੱਗੇ ਸਾਰੇ ਘਰਾਂ 'ਚ ਹੁੰਦੇ ਸੀ।
ਹੂੰ।
ਆਹ ਸਰਪੋਸ ਹੈ, ਰੋਟੀਆਂ ਰੱਖਦੇ ਸੀ। ਆਹ ਛਾਬਾ ਹੈ,
ਉਹ ਤਾਂ ਤਾਣੀ ਦਾ ਆ ਗਿਆ ਜੀ, ਹੈ ਨਾ?
ਉਹ ਤਾਣੀ ਦਾ ਰੱਛ ਹੈ,
ਜਿਹੜਾ ਪਹਿਲਾਂ ਬੁੜੀਆਂ ਬੁਣਦੀਆਂ ਹੁੰਦੀਆਂ ਸੀ ਆਪਣੇ, ਹੈ ਨਾ?
ਰੱਛ, ਰੱਛ ਕਹਿੰਦੇ ਉਹਨੂੰ, ਹਾਂ।
ਰੱਛ ਕਹਿੰਦੇ, ਠੀਕ ਹੈ ਜੀ।
ਆਹ ਹੁਣ ਝਾਰਨੇ, ਪਲੀਆਂ, ਹੈ ਨਾ, ਕੜਛੇ, ਕੜਛੀਆਂ, ਹੱਥ ਆਪਣਾ ਹੁੰਦਾ ਸੀ, ਥੱਪ ਕੇ ਰੋਟੀ ਬਣਾਉਂਦੀਆਂ।
ਹੂੰ। ਠੀਕ ਹੈ ਜੀ।
ਫਿਰ ਆਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਹ
ਹੂੰ।
ਰਿੜਕਣੇ, ਮਧਾਣੀਆਂ, ਕਾੜ੍ਹਨੀਆਂ, ਕੁੱਜੇ, ਬਲਣੀਆਂ, ਗਾਗਰਾਂ।
ਰਿੜਕਣੀ ਮਧਾਣੀ ਆਪਣੀ ਆ ਗਈ, ਹੈ ਨਾ? ਹੂੰ।
ਹਾਂ,
ਉਹ ਗਾਗਰ ਆ ਗਈ, ਹੈ ਨਾ? ਗਾਗਰਾਂ ਵੀ ਹੁਣ ਤਾਂ ਬਹੁਤ ਘੱਟ ਆ ਜੀ।
ਹੁਣ ਤਾਂ ਹੈ ਹੀ ਨਹੀਂ ਇਹਨਾਂ ਦੀ ਲੋੜ ਨਹੀਂ, ਲੋੜ ਨਹੀਂ ਨਾ ਹੁਣ।
ਹੁਣ ਤਾਂ ਹੈ ਹੀ ਨਹੀਂ ਇਹ ਚੀਜ਼ਾਂ, ਹਾਂ ਲੋੜ ਨਹੀਂ। ਹਾਂ, ਉਹ ਛੰਨਾ ਆ ਗਿਆ ਸਾਹਮਣੇ, ਹੈ ਨਾ?
ਛੰਨੇ ਹੋਰ ਬਥੇਰੇ ਪਏ ਛੰਨੇ ਤੁਹਾਨੂੰ ਦਿਖਾਉਂਦਾ।
ਇਹ ਛੰਨੇ ਦੀ ਵਰਤੋਂ ਇੱਕ ਆਪਣੀ ਜਿਹੜੀਆਂ ਔਰਤਾਂ ਸੀਗੀਆਂ ਦੰਦ ਠੇਕਣ ਨੂੰ ਕਿ ਕੀ ਕਰਦੇ ਹੁੰਦੇ ਸੀ, ਉਹੀ ਛੰਨਾ ਜੀ ਇਹ?
ਆਹੋ, ਉਹ ਦੰਦ ਵੀ ਠੇਕਦੇ ਸੀ।
ਛੰਨੇ ਨਾਲ ਹੀ ਟੇਕਦੇ ਸੀ ਨਾ?
ਹੂੰ ਹੂੰ।
ਅਤੇ ਬਾਕੀ ਉਹ ਆਪਣੇ ਪੱਖੇ ਆ ਗਈ ਪੁਰਾਣੇ, ਹੈ ਨਾ?
ਪੁਰਾਣੀਆਂ ਪੱਖੀਆਂ, ਆਹ ਬੋਤਲਾਂ 'ਚ ਪੁਰਾਣੀਆਂ ਕੁੜੀਆਂ ਉਹ ਵਿੱਚ ਫੁੱਲ ਪੱਤੀਆਂ ਬਣਾ ਕੇ ਪਾ ਦਿੰਦੀਆਂ ਸੀ, ਸ਼ੋਅ ਪੀਸ ਬਣ ਜਾਂਦੇ ਸੀ।
ਪੱਖੀਆਂ, ਹਾਂ।
ਅੱਗੇ ਬਾਜ਼ਾਰੋਂ ਤਾਂ ਚੀਜ਼ਾਂ ਮਿਲਦੀਆਂ ਨਹੀਂ ਸੀ, ਇਸ ਤਰ੍ਹਾਂ ਹੀ ਬਣਾ ਲੈਂਦੇ ਸੀ।
ਹੂੰ। ਅਤੇ ਆਹ ਕੀ ਆ ਗਿਆ ਜੀ ਆਹ ਸਾਹਮਣੇ? ਇਹ ਲੈਂਪ ਹੀ।
ਇਹ ਲੈਂਪ ਹੈ, ਲੈਂਪ ਹੈ, ਵੱਡੇ ਬਲਟੋਹੇ ਹੈ, ਮੂਰਤੀਆਂ ਬਾਹਰ ਦੀਆਂ, ਯੂਰਪ ਦੀਆਂ।
ਇਹ ਟੋਕਣਾ ਇਹ ਕਿੰਨਾ ਕੁ ਪੁਰਾਣਾ ਹੋਊਗਾ ਜੀ? ਇਹ ਤਾਂ ਕਾਫੀ ਪੁਰਾਣਾ ਲੱਗਦਾ ਜੀ।
ਇਹ 100-150 ਸਾਲ ਪੁਰਾਣਾ ਹੋਊਗਾ।
ਠੀਕ ਹੈ ਜੀ। ਆਹ ਬਾਹਰ ਦੀਆਂ ਜੀ ਸਾਰੀਆਂ ਮੂਰਤੀਆਂ?
ਹਾਂ, ਯੂਰਪ ਦੀਆਂ ਇਹ।
ਠੀਕ ਹੈ ਜੀ।
ਇਹ ਹੁਣ ਦੇਖੋ ਤੁਸੀਂ, ਇਹ ਗਾਗਰਾਂ ਲੋਹੇ ਦੀਆਂ, ਲੋਹੇ ਦੇ ਡੋਲ, ਆਹ ਗੜਵੇ, ਦੋਹਣੀਆਂ, ਗੜਵੇ, ਆਹ ਗੰਗਾ ਗੰਗਾ ਸਾਗਰ ਹੈ, ਆਹ ਕਾੜ੍ਹਨੀਆਂ।
ਹੂੰ। ਇਹ ਕਿਹੜਾ ਬਰਤਨ ਕਿਹੜੇ ਆ ਜੀ ਇਹ? ਸਾਰੇ ਤਾਂਬੇ ਦੇ?
ਪਿੱਤਲ ਦੇ ਆ, ਪਿੱਤਲ ਦੇ, ਪਿੱਤਲ ਦੇ ਤੇ ਤਾਂਬੇ ਦੇ।
ਪਿੱਤਲ ਦੇ, ਪਿੱਤਲ ਦੇ, ਸੋਰੀ, ਪਿੱਤਲ ਦੇ।
ਆਹ ਲੋਹੇ ਦੇ ਆ।
ਆਹ ਲੋਹੇ ਦੀ ਆ ਗਈ ਹੈ ਨਾ, ਆਹ ਲੋਹੇ ਦੀ ਗਾਗਰ। ਆਹ ਡੋਲ ਕਹਿੰਦੇ ਜੀ ਇਹਨੂੰ?
ਇਹਨੂੰ ਡੋਲ ਕਹਿੰਦੇ।
ਇਹ ਡੋਲ ਕੀ ਆਪਾਂ ਇਹਨੂੰ ਹੋਰ ਕੀ ਕਹਿ ਸਕਦੇ ਹਾਂ ਆਪਾਂ?
ਡੋਲ ਹੀ ਕਹਾਂਗੇ ਇਹਨੂੰ, ਖੂਹ ਚੋਂ ਪਾਣੀ ਕੱਢਣ ਵਾਸਤੇ ਵਰਤਿਆ ਜਾਂਦਾ ਸੀ ਇਹ।
ਅੱਛਾ ਅੱਛਾ, ਠੀਕ ਹੈ ਜੀ।
ਆਹ ਦੇਖੋ ਇੱਧਰ,
ਅੱਛਾ, ਇਹ ਵਰਤਿਆ ਜਾਂਦਾ ਸੀ ਖੂਹ 'ਚੋਂ ਪਾਣੀ ਕੱਢਣ ਲਈ ਉਦੋਂ।
ਇਹ ਤਾਂ ਜਿਹੜਾ ਪੀਣ ਵਾਸਤੇ ਪਾਣੀ ਕੱਢਦੇ ਸੀ ਨਾ, ਉਹ ਵਰਤਦੇ ਸੀ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਖੂਹ ਜਿਹੜੇ ਇਹ ਜੰਗਲ 'ਚ ਹੁੰਦੇ ਸੀ ਆਹ ਲੋਹੇ ਦੇ ਭਾਂਡੇ। ਜਿਹੜਾ ਪਿੰਡ 'ਚ ਹੁੰਦਾ ਸੀ ਉਹ ਹੋਰ ਹੁੰਦਾ ਸੀ, ਉਹ ਤੁਹਾਨੂੰ ਦਿਖਾਉਂਦੇ ਕਾਹਦੇ ਨਾਲ ਕੱਢਦੇ ਸੀ ਪਾਣੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੇਖੋ, ਆਹ ਵੀ ਪੁਰਾਣੀਆਂ ਮੂਰਤੀਆਂ ਬੜੀ ਦੂਰ ਦੂਰ ਤੋਂ ਆਈਆਂ ਹੋਈਆਂ ਹਨ। ਇਹ ਦਾਲ ਵਾਲੀ ਗਾਗਰ ਹੈ, ਆਹ ਦੇਖੋ ਸੁਰਾਹੀ ਹੈ, ਆਹ
ਆਹ ਸੁਰਾਹੀ ਜੀ, ਇਹ ਕਿਹੜੇ ਕੰਮ ਲਈ ਹੁੰਦੀ ਸੁਰਾਹੀ ਜੀ ਇਹ?
ਇਹ ਸ਼ਰਾਬ ਵਗੈਰਾ ਪੀਂਦੇ ਸੀ ਅੱਗੇ ਲੋਕ।
ਠੀਕ ਹੈ ਜੀ, ਸੁਰਾਹੀ।
ਸੁਰਾ ਹੁੰਦੀ ਹੈ ਸ਼ਰਾਬ, ਉਹਨੂੰ ਸੰਭਾਲਣ ਵਾਲੀ ਸੁਰਾਹੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਪੁਰਾਣੇ ਬਰਤਨ ਹੈ, ਜੱਗ, ਗਲਾਸ, ਡੋਲਣੇ। ਵੱਡੇ ਵੱਡੇ
ਤੁਹਾਡੇ ਕੋਲ ਅਸਲ ਦੇ ਵਿੱਚ ਜਿਹੜਾ ਸਮਾਨ ਹੋਊਗਾ 100-150 ਸਾਲ ਤੋਂ ਪੁਰਾਣਾ ਹੀ ਹੈ ਜੀ ਸਾਰਾ ਹੀ, ਹੈ ਨਾ?
ਪੁਰਾਣਾ ਸਭ। ਹਾਂ, ਇਹ ਗਾਗਰਾਂ, ਟੋਕਣੀਆਂ, ਬਲਟੋਈਆਂ। ਇੱਧਰ ਆ ਪੁਰਾਣਾ ਹੋਰ ਘਰੇਲੂ ਸਮਾਨ ਦੇਖੋ, ਇਹ ਸਾਰੀਆਂ ਸੁਰਾਹੀਆਂ ਅੱਡ ਅੱਡ ਤਰ੍ਹਾਂ ਦੀਆਂ। ਇਹ ਜਿਹੜੇ ਰਜਵਾੜੇ ਹੁੰਦੇ ਸੀ ਨਾ, ਅਮੀਰ ਲੋਕ ਹੁੰਦੇ ਸੀ, ਉਹਨਾਂ ਕੋਲ ਇਹ ਚੀਜ਼ਾਂ ਹੁੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਸਰਦਾਰ ਹੁੰਦੇ ਸੀ ਜਿਹੜੇ, ਸ਼ਾਹੂਕਾਰ ਹੁੰਦੇ ਸੀ ਜਿਹੜੇ। ਇਹ ਕਾੜ੍ਹਨੀ ਹੈ ਦੁੱਧ।
ਠੀਕ ਹੈ ਜੀ।
ਆਹ ਦੋਣਾ, ਇਹਦੇ ਵਿੱਚ ਦੁੱਧ ਚੋਂਦੇ ਸੀ। ਹੁਣ ਆਪਾਂ ਬਾਲਟੀ 'ਚ ਚੋਣੇ ਨਾ, ਇਹਦੇ 'ਚ ਚੋਂਦੇ, ਇਹਦੇ 'ਚ ਹੀ ਚੋਂਦੇ ਸੀ ਪਹਿਲਾਂ ਦੋਣੇ 'ਚ।
ਦੁੱਧ ਚੋਂਦੇ ਸੀ ਇਹਦੇ 'ਚ? ਠੀਕ ਹੈ ਜੀ। ਅੱਜ ਕੱਲ੍ਹ ਤਾਂ ਹੁਣ ਆਪਾਂ ਬਾਲਟੀਆਂ ਨਾਲ ਚੋਣੇ ਜੀ, ਹੈ ਨਾ?
ਆਹ ਦੇਖੋ, ਇਹ ਹਮਾਮ ਹੈ। ਇਹ ਵਿੱਚ ਇੱਥੇ ਅੱਗ ਪੈਂਦੀ ਹੈ, ਇੱਥੇ ਪਾਣੀ ਪੈਂਦਾ, ਫਿਰ ਗਰਮ ਰਹਿੰਦਾ। ਆਹ ਦੇਖੋ ਪੁਰਾਣਾ।
ਇਹ ਪਾਣੀ ਗਰਮ ਵਾਲਾ ਸੀਗਾ ਜੀ ਇਹ?
ਹੂੰ
ਨਹੀਂ, ਇੱਥੇ ਦੁਬਾਰੇ ਖੋਲ੍ਹਿਓ ਜੀ ਇਹਨੂੰ ਮਾੜਾ ਜਿਹਾ।
ਹੂੰ ਇਹਦੇ 'ਚ ਅੱਗ ਪੈ ਜਾਂਦੀ, ਪਾ ਦਿੰਦੇ ਸੀ ਇੱਥੇ ਪਾਣੀ ਪਾ, ਫਿਰ ਗਰਮ ਰਹਿੰਦਾ ਸੀ ਲੰਬਾ ਸਮਾਂ।
ਅੱਗ ਇਹਦੇ ਵਿੱਚ ਅੱਗ ਪੈਂਦੀ? ਠੀਕ ਹੈ ਜੀ। ਗਰਮ ਰਹਿੰਦਾ ਸੀ।
ਉੱਤੋਂ ਢੱਕ ਦਿੰਦੇ ਸੀ, ਅੱਗ ਸੰਭੀ ਰਹਿੰਦੀ ਸੀ।
ਠੀਕ ਹੈ ਜੀ, ਠੀਕ ਹੈ।
ਇਹ ਪੁਰਾਣੇ ਕਿੱਸੇ ਤੇ ਚਿੱਠੇ ਹੈ। ਆਹ ਵੀ ਹਮਾਮ ਹੈ, ਛੋਟਾ ਹਮਾਮ ਹੈ। ਹੱਥ ਵਗੈਰਾ ਧੋਣ ਵਾਸਤੇ ਬੈਠਕਾਂ ਦੇ ਮੂਹਰੇ ਰੱਖਦੇ ਸੀ ਜਿੱਥੇ। ਇੱਥੇ ਤੁਸੀਂ ਕਰੋ, ਮੈਂ ਉਹ ਕਰਕੇ ਆਉਣਾ ਲਾਈਟ ਦੀ। ਇਹ ਪੁਰਾਣੇ ਪੰਘੂੜੇ ਹੈ, ਇਹ ਸਰਵਿਸ ਟਰਾਲੀ ਹੈ, ਇਹ ਚਿੱਠੇ ਤੇ ਕਿੱਸੇ ਹੈ ਜਿਹੜੇ ਬਜ਼ੁਰਗ ਲੋਕ ਸਾਡੇ ਸੱਥਾਂ 'ਚ।
ਇਹ ਕਿੱਥੇ ਵਰਤੀ ਜਾਂਦੀ ਸੀਗੀ ਆ ਸਰਵਿਸ ਟਰਾਲੀ ਜੀ?
ਸਰਵਿਸ ਟਰਾਲੀ ਜਿਵੇਂ ਮਹਿਮਾਨ ਆਏ, ਉਹਨਾਂ ਵਾਸਤੇ ਚਾਹ ਪਾਣੀ ਖਾਣਾ ਲਿਜਾਣ ਨੂੰ
ਠੀਕ ਹੈ ਜੀ।
ਬੈਠਕਾਂ ਵਗੈਰਾ ਜਾਂਦਾ ਸੀ ਖਾਣਾ, ਹਨਾ।
ਹਾਂਜੀ ਹਾਂਜੀ। ਆਹ ਸਾਰਾ ਪੁਰਾਣਾ ਹੀ ਆ ਗਿਆ ਜੀ, ਹੈ ਨਾ?
ਇਹ ਪੁਰਾਣੇ ਚਿੱਠੇ ਕਿੱਸੇ। ਹਾਂ,
ਆਹ ਆਪਣੇ ਉਹੀ ਆ ਗਿਆ ਬਾਬੂ ਰਜਬ ਅਲੀ, ਹੈ ਨਾ ਜੀ?
ਇਹ ਬਾਬੂ ਰਜਬ ਅਲੀ ਹੈ। ਅਲੱਗ ਅਲੱਗ ਲੇਖਕਾਂ ਦੇ ਚਿੱਠੇ ਬੜੇ ਪੁਰਾਣੇ।
ਹੂੰ
ਪਹਿਲਾਂ ਲੋਕ ਇਹਨਾਂ ਨੂੰ ਖੁੰਡਾਂ 'ਤੇ ਬੈਠ ਕੇ, ਸੱਥਾਂ 'ਚ, ਬੋਹੜਾਂ ਥੱਲੇ ਬੈਠ ਕੇ ਪੜ੍ਹਦੇ, ਇੱਕ ਦੂਜੇ ਨੂੰ ਪੜ੍ਹਦੇ ਸੁਣਾਉਂਦੇ, ਪੜ੍ਹ ਕੇ ਸੁਣਾਉਂਦੇ।
ਹੂੰ। ਆਪਣੇ ਕਾਫੀ ਪਿੰਡਾਂ ਦਾ ਇਤਿਹਾਸ ਵੀ ਦੱਸਿਆ ਇਹਨਾਂ ਨੇ ਬਾਬੂ ਰਜਬ ਅਲੀ ਨੇ ਜੀ, ਹੈ ਨਾ?
ਹੂੰ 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 ਹੂੰ
ਆਹ ਤਾਂ ਕੋਈ ਜੰਗ ਦੇ ਮੈਦਾਨ ਵਾਲਾ ਲੱਗਦਾ ਜੀ, ਹੈ ਨਾ?
ਇਹ ਜੰਗ ਦਾ ਪਹਿਰਾਵਾ ਹੈ, ਯੋਧੇ ਪਹਿਨਦੇ ਸੀ, ਸਿਪਾਹੀ ਪਹਿਨਦੇ ਸੀ।
ਠੀਕ ਹੈ ਜੀ।
ਇਹ ਪੁਰਾਣੀਆਂ ਲਾਲਟਨਾਂ ਤੇ ਲੈਂਪ ਹੈ, ਕੈਂਡਲ ਸਟੈਂਡ ਹੈ। ਆਹ ਪੁਰਾਣੀ ਐਮਰਜੈਂਸੀ ਲਾਈਟ ਹੁੰਦੀ ਸੀ, ਉਹ ਪੁਰਾਣੇ ਹਥਿਆਰ ਹੈ। ਆਹ ਦੇਖੋ, ਆਹ ਪੁਰਾਣਾ ਬਹੁਤ ਸਾਰਾ ਸਮਾਨ ਹੈ, ਸੁਰਮੇਦਾਨੀਆਂ, ਆਹ ਸ਼ਾਹੀ ਦੀਆਂ ਦਵਾਤਾਂ, ਉਹ ਪੁਰਾਣਾ ਮੁਗਲ ਕਾਲ ਦਾ ਸਮਾਨ ਹੈ ਉਹ ਸਾਰਾ। ਉੱਧਰ ਲਾਲਟਨਾਂ ਤੇ ਲੈਂਪ ਹੈਗੇ ਆ, ਹੈ ਨਾ। ਇਹ ਪੁਰਾਣਾ ਟਾਈਮ ਕਲੌਕ ਹੈ, ਇਹਨੂੰ ਗ੍ਰੈਂਡਫਾਦਰ ਕਲੌਕ ਕਹਿੰਦੇ।
ਹਾਂਜੀ ਹਾਂਜੀ। ਗ੍ਰੈਂਡਫਾਦਰ ਕਲੌਕ।
ਇਹ ਫਿਰ ਜਰਾ ਵਕਤ ਸੰਜੋਅ ਹੈ ਇਹ। ਇਹ ਰਾਜੇ ਮਹਾਰਾਜੇ ਪਹਿਨਦੇ ਸੀ, ਉਹ ਜਿਹੜਾ ਪਹਿਲਾਂ ਦੇਖਿਆ ਉਹ ਸਿਪਾਹੀ ਪਹਿਨਦੇ ਸੀ।
ਜਦੋਂ ਜੰਗ ਦੇ ਮੈਦਾਨ 'ਚ ਜਾਂਦੇ ਆ, ਸੁਰੱਖਿਆ ਕਵਚ ਕਹਿ ਸਕਦੇ ਆਪਾਂ, ਹੈ ਨਾ ਜੀ?
ਸੁਰੱਖਿਆ ਕਵਚ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਸਿੰਧ ਘਾਟੀ ਦੀ ਸੱਭਿਅਤਾ ਨਾਲ ਅੱਜ ਤੋਂ 5000 ਸਾਲ ਪੁਰਾਣੀਆਂ ਵਸਤਾਂ ਇਹ ਖੁਦਾਈ ਚੋਂ ਨਿਕਲਦੀਆਂ ਥੱਲੋਂ ਧਰਤੀ ਪੱਟ ਕੇ। ਜਿਹੜੇ ਲੋਕ ਇੱਥੇ ਸਾਡੇ ਤੋਂ ਪਹਿਲਾਂ ਰਹਿੰਦੇ ਸੀਗੇ, ਉਹ ਚਲੇ ਗਏ ਇੱਥੋਂ, ਤਾਂ ਉਹਨਾਂ ਦੇ ਪਿੰਡ ਥੱਲੇ ਮਿੱਟੀ ਦੇ ਥੱਲੇ ਦਬੇ ਹੋਏ ਆ, ਪਿੰਡਾਂ ਦੇ ਪਿੰਡ।
ਠੀਕ ਹੈ ਜੀ।
ਉਹ ਜਦੋਂ ਜ਼ਮੀਨ।
ਆ ਹੁਣ ਵੀ ਨਿਕਲਿਆ ਜੀ ਮਗਰ ਜੇ ਇੱਕ ਚੁੱਗੇ ਕਲਾਂ ਪਿੰਡ ਦੇ ਵਿੱਚ ਆ ਨਾ, ਹੁਣ 5-7 ਦਿਨ ਹੋ ਗਏ।
ਅੱਛਾ।
ਤੇ ਉੱਥੋਂ ਇੱਕ ਮਤਲਬ ਤੌੜੇ ਹੀ ਨਿਕਲੇ ਆ ਜੀ।
ਹੂੰ ਹੂੰ ਹੂੰ।
ਤੌੜੇ ਦੀਆਂ ਤਿੰਨ ਲੇਅਰਾਂ ਨਿਕਲੀਆਂ। ਆਮ ਕਹਿੰਦੇ ਲੇਅਰ ਇੱਕ ਹੁੰਦੀ ਆ ਤੌੜੇ ਦੀ। ਉਹ ਵੀ ਕਾਫੀ ਪੁਰਾਣਾ ਦੱਸਦੇ ਆ ਕਹਿੰਦੇ ਉਹ।
ਅੱਛਾ, ਚੁੱਗਿਆਂ ਚੋਂ ਨਿਕਲਦੇ,
ਹਾਂਜੀ ਹਾਂਜੀ। ਹਾਂਜੀ, ਚੁੱਗਿਆਂ ਚੋਂ। ਤੁਹਾਨੂੰ ਦਿਖਾਵਾਂਗੇ ਉਹ ਵੀ ਲਿਆ ਕੇ ਇੱਥੇ।
ਉਹ ਦੇ ਦੇਣਗੇ।
ਹੈਗਾ ਆਪਣਾ ਮਿੱਤਰ, ਉਹ ਲੈ ਆਵਾਂਗੇ ਜੀ ਆਪਾਂ। ਹਜੇ ਖੁਦਾਈ ਹੋਣੀ ਆ ਉੱਥੇ।
ਅੱਛਾ।
ਇਹ ਸਾਰੀਆਂ ਕੀ ਆਈਟਮਾਂ ਜੀ?
ਇਹ ਵੰਗਾਂ, ਚੂੜੀਆਂ, ਆਹ ਸੀਲ ਹੈ ਪੁਰਾਣੀ ਉਹਦੀ, ਸਿੰਧ ਘਾਟੀ ਦੀ ਸੱਭਿਅਤਾ ਦੀ ਮੋਹਰ ਹੈ।
ਮੋਹਰ ਜੀ, ਜਿਹੜੀ ਉਹ ਸਾਹਮਣੇ ਬਣਿਆ ਹੋਇਆ ਜੀ।
ਹੂੰ।
ਤੇ ਆਹ ਜਿਹੜੇ ਆਪਣੇ ਆ ਗਏ ਜੀ।
ਇਹ ਪੁਰਾਣੀਆਂ ਵਸਤਾਂ ਹੀ ਆ, ਜਿਵੇਂ ਆਹ ਹੱਥ ਗੋਲੇ ਆ ਲੜਾਈ ਕਰਨ ਵਾਸਤੇ ਉਹਨਾਂ ਦੇ, ਆਹ ਤੋਲਣ ਵਾਸਤੇ ਵੱਟੇ ਆ, ਆਹ ਬੱਚਿਆਂ ਦੇ ਖਿਡੌਣੇ ਆ, ਆਹ ਘਰ ਦੇ ਬਰਤਨ, ਛਾਣ ਛੂਣੀ, ਛਾਣੀਆਂ ਛੂਣੀਆਂ।
ਵੱਟੇ ਆ ਗਏ ਜੀ। ਜਿਹੜੇ ਉਹ ਵੱਟੇ, ਉਹ ਤਾਂ ਫਿਰ ਇੱਕ ਤਰ੍ਹਾਂ ਦਾ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਯੁੱਧ ਦੇ ਮੈਦਾਨ 'ਚ ਵਰਤਦੇ ਹੋਣਗੇ, ਹੈ ਨਾ ਜੀ?
ਹਾਂ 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 ਹਾਂ।
ਆਹ ਪੁਰਾਣੇ ਨੋਟ ਆ ਗਏ ਜੀ, ਹੈ ਨਾ?
ਪੁਰਾਣੀ ਕਰੰਸੀ ਹੈ ਇਹ, ਆਜ਼ਾਦ ਭਾਰਤ ਦੀ ਤੇ ਗੁਲਾਮ ਭਾਰਤ ਦੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਦੀ ਕਰੰਸੀ ਹੈ ਇਹ। ਅੱਜ ਕੱਲ੍ਹ ਤੱਕ ਇੰਡੀਆ 'ਚ ਉਹ 10,000 ਦਾ ਨੋਟ ਹੈ।
ਉਹ ਕਿੰਨੇ ਦਾ ਜੀ? 10,000 ਦਾ ਜੀ।
1954 ਦੇ ਵਿੱਚ 10,000 ਦਾ ਤੇ 5,000 ਦਾ ਤੇ 1000 ਦਾ ਨੋਟ ਚੱਲਿਆ ਇਸ ਗੌਰਮੈਂਟ ਦੇ। ਆਹ 10,000 ਦੀ 15 ਕਿੱਲੇ ਜ਼ਮੀਨ ਆ ਜਾਂਦੀ ਸੀ ਆਪਣੇ ਇੱਥੇ,
ਇਸ 10,000 ਦੀ 15 ਕਿੱਲੇ ਜ਼ਮੀਨ ਉਸ ਟਾਈਮ ਜੀ।
ਇੱਕ ਨੋਟ ਦੀ,
ਠੀਕ ਹੈ ਜੀ। ਇਹ ਕਿਹੜੇ ਸੰਨ 'ਚ ਚੱਲਿਆ ਜੀ ਇਹ?
1954 'ਚ।
1954 'ਚ। 10,000 ਦਾ ਤੇ 5000 ਦਾ ਚੱਲਿਆ ਜੀ।
ਹੂੰ ਹੂੰ।
ਆਹ 1000 ਦਾ ਵੀ ਪੁਰਾਣਾ ਜੀ ਇਹ?
ਹਾਂ, ਪੁਰਾਣੇ।
ਠੀਕ ਹੈ ਜੀ। ਤੇ ਹੋਰ ਪੁਰਾਣੇ ਕਿਹੜੇ ਆਪਣੀ ਕਰੰਸੀ?
ਆਹ ਸਾਰੇ ਪੁਰਾਣੇ ਅੰਗਰੇਜ਼ਾਂ ਵੇਲੇ ਦੇ ਆ ਨੋਟ ਸਾਰੇ। ਆਹ ਵੀ ਪੁਰਾਣੇ ਸਾਰੇ ਆ, ਦੇਖੋ ਕਿੱਡਾ ਕਿੱਡਾ ਨੋਟ 10 ਦੇ ਕਿੱਡਾ ਕਿੱਡਾ।
ਹੂੰ, ਇਹ ਵੀ 10 ਦਾ ਜੀ ਹੈਂ।
ਹੂੰ।
ਆਹ ਤਾਂ ਚੱਲਦੇ ਵੇਖਿਆ ਜੀ ਪਹਿਲਾਂ।
ਹਾਂ।
ਜਿਹੜੇ ਆਹ ਸਿੱਕੇ ਪਏ ਆ ਜੀ, ਇਹ ਕਿੱਥੋਂ ਦੇ ਆ?
ਇਹ ਇੰਡੀਆ ਦੀ ਹੈ, 550 ਸਾਲਾਂ ਬਣਾਇਆ ਸੀ ਨਾ ਗੁਰੂ ਨਾਨਕ ਦੇਵ ਦਾ, ਉਦੋਂ ਜਾਰੀ ਕੀਤੇ ਸੀ ਸਰਕਾਰ ਨੇ। ਆਹ ਨੇਪਾਲ ਸਰਕਾਰ ਨੇ ਜਾਰੀ ਕੀਤੇ ਸੀ, ਆਹ ਪਾਕਿਸਤਾਨ ਸਰਕਾਰ ਨੇ ਜਾਰੀ ਕੀਤੇ।
ਆਹ ਏਕਮਕਾਰ ਲਿਖਿਆ ਹੋਇਆ ਜੀ ਉੱਪਰ, ਹਨਾ?
ਹਾਂ, ਇਹ ਨੇਪਾਲ।
ਉੱਪਰ 550 ਸਾਲ ਵੀ ਲਿਖਿਆ ਹੋਇਆ।
ਹੂੰ।
ਇਹ ਤਾਂ ਕੁਛ ਗਿਣਵੇਂ ਚੁਣਵੇਂ ਹੀ ਜਾਰੀ ਕੀਤੇ ਹੋਣਗੇ, ਹੈ ਨਾ?
ਹਾਂਜੀ ਹਾਂਜੀ, ਇਹ ਰੇਅਰ ਹੀ ਹੁੰਦੇ ਆ ਇਹ।
ਹਾਂਜੀ ਹਾਂਜੀ। ਇਹ ਉੜੀਸਾ ਦਾ ਕੋਈ ਵਿਰਸਾ ਉਹਨਾਂ ਦੀ?
ਉੜੀਸਾ ਦੇ ਉਹਨਾਂ ਦਾ ਲੋਕ ਪਹਿਰਾਵਾ, ਉਹ ਲੋਕ ਕਿਵੇਂ ਰਹਿੰਦੇ ਆ, ਉੱਥੋਂ ਦੇ ਕਾਰੀਗਰਾਂ ਨੇ ਮਿੱਟੀ ਦੇ ਬਣਾਏ ਹੋਏ ਆ।
ਹੂੰ। ਠੀਕ ਹੈ ਜੀ।
ਆਹ ਫਿਰੋਜ਼ਾਬਾਦ ਬਣਦੇ ਸੀ ਕੰਚ ਦੇ। ਇਹ ਪੁਰਾਣੇ ਬਰਤਨ ਆ ਸਾਰੇ।
ਠੀਕ ਹੈ ਜੀ, ਠੀਕ ਹੈ। ਆਹ ਸਾਹਮਣੇ ਵਾਲੀ ਸਾਈਡ ਆਹ ਕੀ ਹੈ ਜੀ?
ਇਹ ਹਥਿਆਰ ਹੈ ਪੁਰਾਣੇ ਜੰਗਲੀ ਲੋਕਾਂ ਦੇ ਹਥਿਆਰ।
ਇਹ ਜੰਗਲਾਂ ਵਾਲਾ ਜੀ? ਠੀਕ ਹੈ ਜੀ। ਸਾਮਾ ਉਹ ਤੀਰ ਕਮਾਨ ਆ ਗਏ ਜੀ ਅੱਗੇ।
ਹਾਂਜੀ ਹਾਂਜੀ।
ਅਤੇ ਉੱਪਰ ਉਹਨੂੰ ਕੀ ਗਦਾ ਕੀ ਕੀ ਕਹਿੰਦੇ ਆ?
ਉਹਨੂੰ ਗਦਾ ਕਹਿੰਦੇ ਆ। ਉਹ ਰਣ ਸਿੰਘੇ ਆ, ਨਾਲ ਤੀਰ ਹੈਗੇ ਉਹਨਾਂ ਦੇ।
ਠੀਕ ਹੈ ਜੀ। ਉਹਨੂੰ ਰਣ ਸਿੰਘ ਹੀ ਕਹਿੰਦੇ ਜਿਹੜੇ ਸਾਈਡਾਂ 'ਤੇ ਉਹ ਦੋ ਹੀ?
ਹੂੰ ਹੂੰ।
ਉਹ ਕਾਹਦੀ ਖਾਤਰ ਹੁੰਦੇ ਜੀ ਉਹ ਜਿਹੜੇ ਸਾਈਡਾਂ 'ਤੇ ਦੋ?
ਉਹ ਵਜਾਉਂਦੇ ਆ, ਉਹ ਜੰਗਲ 'ਚ ਜਦੋਂ ਸ਼ਿਕਾਰ ਕਰਨ ਜਾਂਦੇ ਆ ਨਾ, ਸ਼ਿਕਾਰ ਨੂੰ ਉਠਾਉਣ ਵਾਸਤੇ ਸ਼ਿਕਾਰ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਇਹਦੇ ਨਾਲ ਮਤਲਬ ਵਜਾਉਂਦੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਬਾਜ਼ ਕਰਦੇ ਆ ਉਹ।
ਹੂੰ, ਆਵਾਜ਼ ਕਰਦੇ।
ਠੀਕ ਹੈ ਜੀ। ਅਤੇ ਆਹ ਆਪਣਾ ਲੋਹੇ ਦਾ ਸਮਾਨ ਆ ਗਿਆ ਜੀ ਪੁਰਾਣਾ, ਹੈ ਨਾ?
ਇਹ ਪੁਰਾਣੇ ਕੰਡੇ, ਤੁਲ, ਤਕੜੀਆਂ, ਆਹ ਜਿੰਦਰੇ, ਹੋਰ ਸਮਾਨ ਤਰ੍ਹਾਂ ਤਰ੍ਹਾਂ ਦੇ।
ਆਹ ਜਿੰਦਿਆਂ ਦੀ ਮਜ਼ਬੂਤੀ ਬਹੁਤ ਸੀਗੀ ਜੀ ਪਹਿਲਾਂ।
ਹੂੰ ਹੂੰ।
ਆਪਣੇ ਵੀ ਸੀਗਾ ਨਾ।
ਅੱਛਾ ਅੱਛਾ।
ਹੁਣ ਤਾਂ ਫਿਰ ਗੁੰਮ ਹੋ ਗਿਆ 5-4 ਸਾਲਾਂ ਦਾ।
ਹੂੰ ਹੂੰ।
ਇਹ ਤਾਂ ਟੁੱਟਦੇ ਵੀ ਨਹੀਂ ਹੋਣੇ ਜਿੰਦੇ।
ਇਹ ਤਾਂ
ਆਪਣੀ ਪੇਟੀ ਪਈ ਜੀ, ਉਹ ਨਹੀਂ ਪਤਾ ਕਿੰਨੇ ਸਾਲ ਪੁਰਾਣੀ ਆ।
ਹੂੰ ਹੂੰ।
ਹਾਂ, ਪੜਦਾਦਾ ਜੀ ਦੀ ਪਈ ਆ ਆਪਣੇ ਇੱਕ।
ਅੱਛਾ।
ਬਹੁਤ ਭਾਰੀ ਆ ਉਹ ਵੀ, ਸ਼ਾਇਦ 1.5 ਕੁਇੰਟਲ ਦੀ ਹੋਣੀ ਆ, ਛੋਟੀ ਜਿਹੀ ਆ।
ਹਾਂਜੀ।
ਆਹ ਕੈਮਰਾ ਆ ਗਿਆ ਜੀ।
ਇਹ ਪੁਰਾਣਾ ਕੈਮਰਾ ਹੈ, ਸਭ ਤੋਂ ਪੁਰਾਣਾ ਕੈਮਰਾ।
ਅੱਛਾ, ਇਸ ਤਰ੍ਹਾਂ ਦੇ ਹੁੰਦੇ ਸੀਗੇ ਪਹਿਲਾਂ ਕੈਮਰੇ, ਹੈਂ।
ਹੂੰ ਹੂੰ
ਇੱਧਰੋਂ ਦੇਖਿਆ ਜਾਂਦਾ ਸੀਗਾ ਜੀ?
ਇੱਧਰੋਂ ਇੱਧਰੋਂ।
ਇੱਧਰੋਂ ਜੀ, ਇੱਧਰੋਂ ਕਿਵੇਂ ਵੇਖਦੇ ਸੀਗੇ ਜੀ?
ਉੱਤੇ ਉੱਤੇ ਕੱਪੜਾ ਲੈ ਕੇ ਫਿਰ ਦੇਖਦੇ ਸੀ। ਇਹਦੇ ਵਿੱਚ ਇੱਥੇ ਫੋਟੋ ਬਣ ਜਾਂਦੀ ਸੀ, ਪਿਕਚਰ।
ਠੀਕ ਹੈ।
ਫਿਰ ਇੱਥੇ ਨੈਗੇਟਿਵ ਧਰਦੇ ਸੀ, ਫਿਰ ਉਹ ਡਿਵੈਲਪ ਹੁੰਦੀ ਸੀ।
ਫੋਟੋ ਖਿੱਚੀ ਉੱਧਰੋਂ ਜਾਂਦੀ ਸੀਗੀ, ਕਿਹੜੇ ਤਰੀਕੇ ਨਾਲ?
ਹਾਂ, ਉੱਧਰੋਂ ਖਿੱਚਦੇ ਸੀ। ਆਹ ਦੇਖੋ, ਇਹਨੂੰ ਮੇਰੀ ਫੋਟੋ ਨਾ ਲਿਓ।
ਠੀਕ ਹੈ ਜੀ।
ਤੇ ਐਂ ਲਾ ਕੇ ਇਹਨੂੰ ਐਂ ਬੰਦ ਕਰ ਦਿੰਦੇ ਸੀ, ਬਸ ਖਿੱਚੀ ਗਈ ਫੋਟੋ।
ਅੱਛਾ, ਇੱਕ ਸੈਕਿੰਡ 'ਚ ਹੀ ਖਿੱਚੀ ਜਾਂਦੀ ਸੀ ਬਾਹਰ ਕੱਢ।
ਇੱਕ ਸਕਿੰਟ 'ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਜੋ, ਅੱਗੇ ਵੀ ਦਿਖਾ ਦਿੰਦੇ ਜੀ, ਹੋਰ ਕੀ ਆ।
ਇਹ ਲਾਰਜਰ ਹੈ, ਇਹਦੇ ਨਾਲ ਫੋਟੋ ਵੱਡੀ ਕਰਕੇ ਬਣਾਉਂਦੇ ਸੀ।
ਫੋਟੋ ਵੱਡੀ ਹੋ ਜਾਂਦੀ ਸੀ ਇਹਦੇ ਨਾਲ ਜੀ?
ਹਾਂ, ਇੱਥੇ ਨੈਗੇਟਿਵ ਪੈ ਜਾਂਦਾ ਸੀ ਇਹਦੇ ਥੱਲੇ, ਫੋਟੋ ਵੱਡੀ ਡਾਰਕ ਰੂਮ 'ਚ ਬਣਦੀ ਸੀ।
ਠੀਕ ਹੈ ਜੀ, ਠੀਕ ਹੈ।
ਇਹ ਖੇਤੀਬਾੜੀ ਦਾ ਸਮਾਨ ਹੈ ਪੁਰਾਣਾ ਸਾਰਾ।
ਖੇਤੀਬਾੜੀ ਵਾਲੇ ਆ ਗਏ ਸਾਰੇ, ਹੈ ਨਾ?
ਜਿਵੇਂ ਆ ਜੱਫਾ, ਸਾਰੰਗ, ਤੰਗਲੀ, ਪੰਜਾਲੀ, ਹਲ, ਹੱਲਾਂ ਹਨਾ, ਆਹ ਊਠਾਂ ਦਾ ਸਮਾਨ ਹੈ।
ਹੂੰ। ਅਤੇ ਆਹ ਕੀ ਅੰਕਲ ਜੀ ਜਿਹੜਾ ਆਹ ਪਿਆ ਸਾਹਮਣੇ?
ਇਹ ਹਲਟ ਹੈ, ਹਲਟ ਦੀਆਂ ਟਿੰਡਾਂ। ਆਹ ਬੋਕਾ ਹੈ, ਬੋਕੇ ਨਾਲ ਖੂਹ 'ਚੋਂ ਪਾਣੀ ਕੱਢਦੇ ਸੀ।
ਹੂੰ, ਆਹ ਹਲਟ ਦੀਆਂ ਟਿੰਡਾਂ ਆ ਗਈਆਂ ਜੀ। ਇਹ ਭਰ ਕੇ ਆਉਂਦਾ ਸੀ ਬਾਹਰ, ਹੈ ਨਾ ਜੀ?
ਇਹ ਭਰ ਭਰ ਕੇ ਬਾਹਰ ਡੁੱਲੀ ਜਾਂਦੀਆਂ ਸੀਗੀਆਂ। ਉਹ ਇਹ ਬੋਕੇ ਨਾਲ ਵੀ ਖੂਹ 'ਚੋਂ ਪਾਣੀ ਕੱਢਦੇ ਸੀ।
ਉਹ ਬੋਕਾ ਕਾਹਦੇ ਵਾਲਾ ਜੀ? ਠੀਕ ਹੈ ਜੀ। ਆਜੋ, ਅੱਗੇ ਦਿਖਾ ਦਿੰਦੇ ਜੀ।
ਇਹ ਸਾਰਾ ਖੇਤੀਬਾੜੀ ਨਾਲ ਸੰਬੰਧਿਤ ਆਹ ਲਗਾਮਾਂ, ਮੁਹਾਰਾਂ, ਝਾਂਜਰਾਂ, ਊਠਾਂ ਘੋੜਿਆਂ ਦੀਆਂ, ਆਹ ਕੰਗਰਾਲਾਂ, ਵਿੰਗ ਹੈ ਨਾ, ਇਹ ਸਾਰਾ ਖੇਤੀਬਾੜੀ ਨਾਲ ਸੰਬੰਧਿਤ ਹੈ। ਆਹ ਸੁਹਾਗੀ ਹੈ, ਆਹ ਊਠ ਦਾ ਉਹ ਵਿੰਗ ਊਠ ਦੇ ਪਿੱਛੇ ਹਲ ਜੁੜਦਾ ਸੀ ਨਾ ਜਦੋਂ, ਉਹ ਵਿੰਗ 'ਤੇ ਉਹ ਜਿੱਥੇ ਉਹ ਕੁੰਡਾ ਲੱਗਿਆ ਉਹਦੇ 'ਚ ਪੈਂਦਾ ਸੀ, ਰਨਾਲੀ ਪੈ ਜਾਂਦੀ ਸੀ ਉਹਦੇ 'ਚ।
ਪੰਜਾਲੀ, ਉਹ ਵਿੰਗ ਆ, ਉਹ ਵਿੰਗ ਕਾਹਦੀ ਖਾਤਰ ਕਿੱਥੇ ਲੱਗਦਾ ਸੀਗਾ ਜੀ ਉਹ? ਹਾਂਜੀ ਹਾਂਜੀ।
ਆਹ ਤੰਗੜ ਹੁੰਦਾ ਸੀ ਊਠ 'ਤੇ ਬੰਨ੍ਹਿਆ ਹੋਇਆ, ਆਹ ਊਠ ਦਾ ਪਲਾਣਾ ਹੈ।
ਠੀਕ ਹੈ ਜੀ। ਇਹਨੂੰ ਪਲਾਣਾ ਕਹਿੰਦੇ ਜੀ?
ਹੈਂ, ਪਲਾਣਾ, ਪਲਾਣਾ, ਪਲਾਣੇ ਦੇ ਥੱਲੇ ਜਿਹੜੀਆਂ ਉਹ ਗੱਦੀਆਂ ਜਿਹੀਆਂ ਲੱਗੀਆਂ ਉਹਨੂੰ ਥੜੇ ਕਹਿੰਦੇ ਆ, ਥੜੇ।
ਪਲਾਣਾ ਕਹਿੰਦੇ ਇਹਨੂੰ? ਥੜੇ, ਠੀਕ ਹੈ ਜੀ। ਉਹ ਆਹ ਗੱਡਾ ਆ ਗਿਆ ਜੀ, ਹੈ ਨਾ?
ਇਹ ਗੱਡਾ ਹੈ, ਇਹ ਮਾਡਲ ਬਣਾਇਆ।
ਇਹ ਛੋਟਾ ਬਣਾਇਆ ਕਿਸੇ ਨੇ, ਹੈ ਨਾ? ਅੱਛਾ, ਮਾਡਲ ਬਣਾਇਆ, ਹਾਂ।
ਹਾਂ, ਉਹ ਦੇਖੋ ਜਿਵੇਂ ਉਹ ਤਾੜਾ ਹੈ, ਤਾੜੇ ਨਾਲ ਰੂੰ ਪੈਂਦੇ ਸੀ। ਉਹ ਛਜਲੀ ਹੈ, ਛਜਲੀ ਨਾਲ ਦਾਣੇ ਉਡਾਉਂਦੇ ਸੀ। ਉਹ ਛੱਜ ਹੁੰਦਾ ਨਾ ਇੱਕ ਤਾਂ ਪੀਹਣ ਕਰਦੀਆਂ, ਇਹ ਛਜਲੀ ਹੁੰਦੀ ਸੀ ਵੱਡੀ, ਇਹਦੇ ਨਾਲ ਹਾਂ ਗਾਹ ਪਾ ਕੇ ਫਿਰ ਉਹ ਉਡਾਉਂਦੇ ਸੀ, ਫਿਰ ਦਾਣੇ ਅੱਡ ਕਰਦੇ, ਤੂੜੀ ਅੱਡ ਕਰਦੇ ਸੀ।
ਛੱਜ, ਛੱਜ, ਹਾਂਜੀ ਹਾਂਜੀ ਹਾਂਜੀ। ਇਹ ਵੱਡੀ ਹੈ ਥੋੜ੍ਹੀ ਜਿਹੀ, ਹੈ ਨਾ? ਠੀਕ ਹੈ ਜੀ।
ਇਹ ਤਾੜੇ ਨਾਲ ਰੂੰ ਪੀਂਦੇ ਸੀ। ਆਹ ਮਸ਼ਕ ਹੈ, ਮਸ਼ਕ ਨਾਲ ਪਾਣੀ ਪਿਆਉਂਦੇ ਸੀ ਭਾਈ ਕਨ੍ਹਈਆ ਜੀ ਦੇ ਘਰ।
ਭਾਈ ਘਨੱਈਆ ਜੀ ਨੇ ਪਾਣੀ ਪਿਆ ਸੀ, ਇਹ ਉਹੀ ਹੈ ਨਾ ਜੀ?
ਹਾਂ, ਆਹ ਮੱਟ ਹੈ, ਵੱਡੇ ਸਾਈਜ਼ ਦਾ ਤੌੜਾ ਹੁੰਦਾ ਸੀ, ਇਹਦੇ 'ਚ 8-10 ਤੋੜੇ ਪਾਣੀ ਦੇ ਪੈ ਜਾਂਦੇ।
ਮਤਲਬ ਉਸੇ ਤਰ੍ਹਾਂ ਦਾ।
ਇਹ ਮੱਟੀ ਹੈ, ਇਹਦੇ 'ਚ 4-5 ਤੋੜੇ ਇਹਦੇ 'ਚ ਪੈ ਜਾਂਦੇ ਸੀ। ਆਹ ਗ੍ਰਾਮੋਫੋਨ,
ਇਹ ਵੀ ਕਾਫੀ ਪੁਰਾਣੇ ਹੋਣਗੇ ਜੀ, ਹੈ ਨਾ?
ਰਿਕਾਰਡ ਪਲੇਅਰ ਮਸ਼ੀਨਾਂ ਹੈਗੀਆਂ। ਹਾਂ, ਆਹ ਪੁਰਾਣਾ ਰੇਡੀਓ ਹੈ। ਆਹ ਘੋੜੇ ਦੀ ਕਾਠੀ ਹੈ ਪੁਰਾਣੀ ਬੜੀ।
ਹੂੰ। ਆਹ ਰੇਡੀਓ ਪੁਰਾਣੀ ਆ ਗਈ ਜੀ, ਹੈ ਨਾ? ਇਹਨੂੰ ਕੀ ਦੱਸਿਆ ਸੀ, ਇਹਨੂੰ ਕੀ ਕਹਿੰਦੇ ਜੀ? ਆਹ ਤਾੜਾ।
ਤਾੜਾ ਤਾੜਾ। ਆਹ ਦੇਖੋ, ਆਹ ਭੰਗੜੇ 'ਚ ਉਹ ਮਲਵਈ ਗਿੱਧੇ 'ਚ ਉਹ ਖੇਡਦੇ ਨਾ, ਕਾਟੋ ਕਹਿੰਦੇ ਇਹਨੂੰ, ਕਾਟੋ।
ਹੂੰ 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 ਹੂੰ। ਉਹ ਸਾਈਡਾਂ 'ਤੇ ਇਸ ਤਰੀਕੇ ਨਾਲ ਚਲਾਉਂਦੇ ਜਦੋਂ, ਹੈ ਨਾ ਜੀ?
ਹਾਂ, ਐਂ ਕਰਕੇ ਚਲਾਉਂਦੇ।
ਹਾਂ।
ਆਹ ਦੇਖੋ, ਆਹ ਪੁਰਾਣੇ ਖਿਡੌਣੇ ਆ ਬੱਚਿਆਂ ਦੇ ਖੇਡਣ ਵਾਲੇ ਆ, ਸ਼ੇਰ ਦੇ ਵੱਟੇ ਆ, ਰੇਡੀਓ ਟੇਪ ਰਿਕਾਰਡ ਹੈ।
ਆਹ ਟੈਲੀਵਿਜ਼ਨ ਆ ਗਿਆ ਜੀ ਛੋਟਾ।
ਹਾਂ, ਆਹ ਪ੍ਰੋਜੈਕਟਰ ਹੈ, ਫਿਲਮ ਚਲਾਉਂਦੇ, ਸਿਨੇਮਾ 'ਚ ਫਿਲਮ ਚੱਲਦੀ ਸੀ ਇਹਦੇ ਨਾਲ।
ਅੱਛਾ, ਪਹਿਲਾਂ ਇਹਨਾਂ ਨਾਲ ਚੱਲਦੀ ਸੀ ਫਿਰ।
ਆਹ ਸਪੂਲ ਪਲੇਅਰ ਹੈ, ਇਹਦੇ ਨਾਲ ਰਿਕਾਰਡਿੰਗ ਹੁੰਦੀ ਸੀ ਗਾਣਿਆਂ ਦੀ ਫਿਲਮਾਂ ਵਗੈਰਾ 'ਚ ਨਾ।
ਠੀਕ ਹੈ ਜੀ।
ਆਹ ਥੱਲੇ ਕੋਈ ਇਹ ਸਪੂਲ ਪਲੇਅਰ ਕਹਿੰਦੇ ਹਨ।
ਸਪੂਲ ਪਲੇਅਰ ਜੀ। ਠੀਕ ਹੈ ਜੀ, ਠੀਕ ਹੈ। ਆਹ ਰੇਡੀਓ ਆ ਗਏ ਨਾਲ ਜੀ, ਹੈ ਨਾ?
ਇਹ ਰੇਡੀਓ ਹੈ ਪੁਰਾਣੇ ਟੇਪ।
ਆਹ ਬੱਟੇ ਆ ਗਏ ਜੀ ਆਪਣੇ।
ਇਹ ਵੱਟੇ ਆ, ਸੇਰ ਦੇ ਵੱਟੇ ਆ, ਸੇਰ ਦਾ, ਦੋ ਸੇਰ ਦਾ, ਦਸੇਰ ਦਾ, ਛਟਾਂਕੀ ਦਾ, ਪਸੇਰੀ ਹੈ, 10 ਸੇਰੀ।
ਠੀਕ ਹੈ ਜੀ।
ਆਹ ਮਣ ਦਾ ਮਣੀ ਕਹਿੰਦੇ ਹਨ।
ਮਣੀ ਆਹ ਕਾਫੀ ਪੁਰਾਣਾ ਇਹ ਵੀ, ਹੈ ਨਾ ਜੀ?
ਇਹ ਪੁਰਾਣਾ, ਇਹਦੇ ਨਾਲ ਦਾ ਉਹ ਪਿਆ ਦੇਖੋ, ਬਲੈਕ ਐਂਡ ਵਾਈਟ TV ਹੁੰਦੇ ਸੀ। ਆਹ ਸਾਰੇ ਫੋਨ ਦੇਖੋ, ਫੋਨ ਬੜੇ ਪੁਰਾਣੇ ਆ।
ਆਹ ਫੋਨ ਤਾਂ ਆਪਾਂ ਦੇਖਿਆ ਜੀ ਖੈਰ, ਬਾਕੀ ਆਹ ਪੁਰਾਣੇ ਹੀ ਆ ਗਏ ਸਾਰੇ, ਹੈ ਨਾ?
ਇਹ ਵੀ ਹੈਗੇ, ਦੇਖੇ ਤਾਂ ਸਾਰੇ ਹੀ ਆ ਤੁਸੀਂ ਤਾਂ ਇਹਨਾਂ ਕੋਈ।
ਨਹੀਂ, ਉਹ ਪਹਿਲਾਂ ਦੇ ਟਾਈਮ ਦੇ, ਫਿਰ ਇਹ ਤਾਂ ਕਾਫੀ ਪੁਰਾਣੇ ਆ ਗਏ ਜੀ, ਹੈ ਨਾ?
ਹਾਂ, ਹੈ ਪੁਰਾਣੇ। ਹਾਂ, ਆਹ ਦੇਖੋ, ਆਹ ਪੁਰਾਣੇ ਸਾਰੇ ਕੈਮਰੇ ਜਦੋਂ ਬਲੈਕ ਐਂਡ ਵਾਈਟ ਫੋਟੋ ਖਿੱਚਦੇ ਸੀ।
ਹੂੰ।
ਆਹ ਰਿਕਾਰਡ ਪਲੇਅਰ ਹੈ, ਆਹ VCR ਹੈ। ਆਹ ਦੇਖੋ TV ਹੈ।
ਇਹ VCR working 'ਚ ਆ ਜੀ ਇਹ?
ਆਹ TV ਦੇਖੋ, ਇਹ TV black and white ਚੱਲਦੇ ਸੀ, ਐਂ ਸ਼ਟਰ ਖੁੱਲ੍ਹ ਜਾਂਦੇ ਸੀ। ਕਿਸੇ ਕਿਸੇ ਦੇ ਘਰੇ ਹੁੰਦਾ ਸੀ ਉਦੋਂ TV, ਅਸੀਂ ਦੇਖਣ ਜਾਂਦੇ ਲੋਕਾਂ ਦੇ।
ਹੂੰ। ਫਿਲਮਾਂ 'ਚ ਹੀ ਦੇਖਿਆ ਜੀ ਅਸਲ ਦੇ ਵਿੱਚ ਇਹ।
ਆਹ ਪੁਰਾਣਾ ਰੇਡੀਓ ਹੈ, ਇਹਨੂੰ ਰੇਡੀਓਗ੍ਰਾਮ ਕਹਿੰਦੇ। ਇੱਧਰ ਅੱਧਾ ਰੇਡੀਓ ਹੁੰਦਾ ਹੈ, ਅੱਧੇ 'ਚ ਗ੍ਰਾਮੋਫੋਨ ਮਸ਼ੀਨ ਹੁੰਦੀ ਹੈ।
ਠੀਕ ਹੈ ਜੀ। ਇਹ ਤਵੇ ਤਵੇ ਨਾਲ ਵੀ ਚੱਲ ਜਾਂਦਾ ਸੀਗਾ।
ਹਾਂਜੀ, ਆਹ ਟੇਪ, ਆਹ ਦੇਖੋ ਟਾਈਪ ਮਸ਼ੀਨਾਂ ਹੈਗੀਆਂ। ਆਹ ਪੁਰਾਣੇ ਸਾਰੀਆਂ ਵਸਤਾਂ।
ਟਾਈਪਿੰਗ ਮਸ਼ੀਨ ਜੀ ਇਹ। ਉਹ ਘੜੀ ਆ ਗਈ ਜੀ। ਉਹ ਇੱਧਰਲੀ ਸਾਈਡ ਆ ਕੀ ਆਈ ਆ? ਆਹ
ਇਹ ਗਲੋਬ ਹੈ।
ਗਲੋਬ।
ਇਹ ਵੀ ਘੜੀ ਨਹੀਂ, ਇਹ ਥਰਮਾਮੀਟਰ ਟੈਂਪਰੇਚਰ ਦੱਸਣ ਵਾਸਤੇ ਹੈ।
ਟੈਂਪਰੇਚਰ ਵਾਲਾ ਜੀ?
ਟੈਂਪਰੇਚਰ ਵਾਲਾ।
ਤੇ ਥੱਲੇ ਵੀ ਕੁਝ ਬਣਿਆ ਹੋਇਆ ਜੀ ਇਹਦੇ, ਹਨਾ?
ਇਹ ਹਾਂ, ਇਹ ਕੰਪਾਸ ਬਣਿਆ।
ਕੰਪਾਸ ਦੀ ਦਿਸ਼ਾ ਦੱਸਦੀ ਹੈ ਨਾ। ਤੇ ਆਹ ਕੀ ਆ ਗਈ ਇਹ ਕਿ ਸਕੋਪ ਆ ਗਈ ਆ?
ਆਹ ਉਹ ਹਾਂ, ਟੈਲੀਸਕੋਪ ਹੈ।
ਟੈਲੀਸਕੋਪ। ਆਹ ਤਾਂ ਆਪਣੀ ਡਾਕ ਵਾਲੇ ਹੈਗੇ, ਲੈਟਰ ਬਾਕਸ ਜੀ, ਹਨਾ?
ਲੈਟਰ ਬਾਕਸ ਹੈ, ਪੁਰਾਣੇ ਸਾਜ਼ ਹੈ।
ਆਹ ਰਬਾਬ,
ਇਹ ਮਰਦਾਨਾ ਜੀ ਰਬਾਬ ਵਜਾਉਂਦੇ ਸੀ, ਇਹਨੂੰ ਸਰੰਦਾ ਰਬਾਬ ਕਹਿੰਦੇ।
ਉਹ ਸਰੰਦਾ ਰਬਾਬ, ਠੀਕ ਹੈ ਜੀ। ਆਹ ਕੀ ਆ ਗਿਆ ਜੀ ਅੱਗੇ? ਇਹਨੂੰ ਬੀਨ ਕਹਿੰਦੇ ਕੋਈ, ਕੀ ਕਹਿੰਦੇ?
ਇਹ ਬੀਨ ਹੈ, ਬੀਨ।
ਠੀਕ ਹੈ ਜੀ। ਤੇ ਇਹਨੂੰ ਕੀ ਕਹਿੰਦੇ ਜੀ?
ਇਹਨੂੰ ਡਮਰੂ।
ਡਮਰੂ। ਤੇ ਆਹ ਆਪਣੀ ਤੂੰਬੀਆਂ ਆ ਗਈਆਂ, ਹਨਾ?
ਇਹ ਤੂੰਬੀ ਤੇ ਤੂੰਬਾ।
ਆਹ ਬਾਜਾ ਆ ਗਿਆ ਜੀ, ਬਾਜਾ।
ਇਹ ਬਾਜਾ। ਇਹ ਸਾਰੇ ਪੁਰਾਣੇ ਸਿੱਕੇ ਹੈ, ਪੂਰਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਸਿੱਕੇ ਇੱਥੇ ਤੁਹਾਨੂੰ ਮਿਊਜ਼ੀਅਮ 'ਚ ਦੇਖਣ ਨੂੰ ਮਿਲਣਗੇ।
20 ਪੈਸੇ, 25 ਪੈਸੇ।
ਇੱਥੇ ਦੇਖੋ, ਆਹ ਚਾਂਦੀ ਦੇ ਆ।
ਤੁਸੀਂ ਤਾਂ ਅੰਕਲ ਜੀ ਖਜ਼ਾਨਾ ਹੀ ਰੱਖੀ ਬੈਠੇ ਹੋ ਪੁਰਾਣਾ, ਆਸੇ ਪਾਸੇ ਮੈਨੂੰ ਲੱਗਦਾ ਨਹੀਂ ਹੋਣਾ ਕਿਸੇ ਪਾਸੇ, ਹਨਾ?
ਨਹੀਂ, ਹਾਂ, ਨਹੀਂ ਹੋਣਾ। ਇਹ ਛੰਨੇ ਆ ਪੁਰਾਣੇ, ਵੱਡੇ ਤੋਂ ਲੈ ਕੇ ਛੋਟੇ ਤੱਕ।
ਬਾਕੀ ਇੱਕ ਗੱਲ ਹੋਰ ਵੀ, ਤੁਸੀਂ ਤੁਹਾਡੀ ਸੰਭਾਈ ਵਧੀਆ, ਅੱਡੋ ਅੱਡੀ ਜਗ੍ਹਾ 'ਤੇ ਰੱਖੇ ਹੋਏ ਆ ਸਾਰੇ।
ਹੂੰ ਹੂੰ ਹੂੰ
ਤੇ ਪ੍ਰੈਸਾਂ ਆ ਗਈਆਂ ਆਪਣੀ, ਹਨਾ?
ਹਾਂ,
ਠੀਕ ਹੈ ਜੀ।
ਇਹ ਪੁਰਾਣੇ ਸਟੋਵ ਹੈ, ਆਹ ਹਵਾ ਨਾਲ ਚੱਲਣ ਵਾਲੇ ਆ, ਬੱਤੀਆਂ ਦਾ ਸਟੋਵ ਕਹਿੰਦੇ ਆ। ਆਹ ਰੇਲਵੇ, ਹਾਂ, ਹਵਾ ਭਰ ਦਿੰਦੇ ਸੀ ਇਹਦੇ ਵਿੱਚ ਨਾ, ਪ੍ਰੈਸ਼ਰ ਨਾਲ ਚੱਲਦਾ ਸੀ।
ਕਾਹਦੇ ਨਾਲ ਚੱਲਣ ਵਾਲੀ? ਹਵਾ ਨਾਲ? ਹਵਾ ਨਾਲ ਹੀ ਚੱਲ ਜਾਂਦੀ ਸੀ?
ਹਾਂ ਹਾਂ, ਵਿੱਚ ਤੇਲ ਪੈਂਦਾ ਨਾ, ਮਿੱਟੀ ਦਾ ਤੇਲ, ਫਿਰ ਉਹ ਪ੍ਰੈਸ਼ਰ।
ਠੀਕ ਹੈ। ਹਾਂ, ਮਿੱਟੀ ਦੇ ਤੇਲ ਨਾਲ।
ਇਹ ਰੇਲਵੇ ਦੀਆਂ ਲੈਂਪ ਲਾਲਟਣਾਂ ਹੈਗੀਆਂ, ਸੰਗਮਰਮਰ ਦੇ ਬਣੇ ਬਰਤਨ ਹੈ, ਹਾਂ, ਸਭ ਪੁਰਾਣੀਆਂ ਚੀਜ਼ਾਂ।
ਉਹ ਚਿਰਾਗ ਹੀ ਸਾਰਾ ਕੁਛ ਪੁਰਾਣਾ ਹੀ ਹੈ ਜੀ, ਹੈ ਨਾ? ਬਾਹਰ ਦਾ ਸਮਾਨ ਵੀ ਕਾਫੀ ਰੱਖੀ ਬੈਠੇ ਤੁਸੀਂ, ਹੈ ਨਾ ਜੀ?
ਵਿੱਚੇ ਬਾਹਰ ਦਾ ਹੁੰਦਾ, ਹਾਂ, ਜੋ ਵੀ ਪੁਰਾਣੀ ਚੀਜ਼ ਤੁਹਾਨੂੰ ਮਿਲ ਜੂਗੀ।
ਵਿੱਚੇ ਬਾਹਰ ਦਾ ਪੁਰਾਣੀਆਂ ਚੀਜ਼ਾਂ ਜੋ ਵੀ ਜਿੱਥੋਂ ਦੀਆਂ ਵੀ ਹੈਗੀਆਂ।
ਚਲੋ।
ਇਸ ਟਾਈਮ ਆਪਾਂ ਬੱਸ ਅੱਡੇ 'ਤੇ ਖੜ੍ਹੇ ਹਾਂ ਜੈ ਸਿੰਘ ਦੇ। ਇੱਥੇ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੀਂ ਜਾਣਕਾਰੀ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।